ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤਿੰਨ ਸ਼ਾਨਦਾਰ ਕਬੂਤਰਬਾਜੀ ਮੁਕਾਬਲੇ ਫਰੈਂਡਸ ਕਬੂਤਰ ਕਲੱਬ ਜਗਰਾਉਂ ਦੇ ਵੱਲੋਂ ਮੇਰੇ ਵੀਰ ਤਿੰਨ ਚੋਟੀ ਦੇ ਮੁਕਾਬਲੇ ਕਰਵਾਏ ਜਾ ਰਹੇ ਕਬੂਤਰਬਾਜੀ ਦੇ ਦੋ ਹਜ਼ਾਰ ਪੱਚੀ ਚ ਮੇਰੇ ਵੀਰ। ਪਹਿਲੀ ਬਾਜੀ ਪੱਚੀ ਮਈ ਪਿੰਡ ਸਰਾਭਾ ਮੇਰੇ ਵੀਰ, ਜਿੱਥੇ ਪਹਿਲਾ ਪ੍ਰਾਈਜ਼ ਮੋਟਰਸਾਈਕਲ ਔਰ ਜਿਹਦੀ ਐਂਟਰੀ ਫੀਸ ਬੱਤੀ ਸੌ ਰੁਪਏ ਹੋਵੇਗੀ ਮੇਰੇ ਵੀਰ, ਔਰ ਜਿੱਤ ਜਿਹੜੀ ਉਹ ਇਕੱਲੇ ਨੂੰ ਦਿੱਤੀ ਜਾਵੇਗੀ। ਦੂਜੀ ਬਾਜੀ ਤੀਹ ਮਈ ਨੂੰ ਪਿੰਡ ਸ਼ੇਰਪੁਰ ਕਲਾਂ ਮੇਰੇ ਵੀਰ, ਜਿੱਥੇ ਪਹਿਲਾ ਪ੍ਰਾਈਜ਼ ਉਨਾਹਠ ਗਿਆਰਾਂ ਦਿੱਤਾ ਜਾਵੇਗਾ ਮੇਰੇ ਵੀਰ, ਜਿਹਦੀ ਐਂਟਰੀ ਫੀਸ ਬਵੰਜਾ ਸੌ ਰੁਪਏ ਹੋਵੇਗੀ ਮੇਰੇ ਵੀਰ। ਇਹ ਪਹਿਲੀ ਵਾਰ ਕਬੂਤਰਬਾਜ਼ੀ ਦੇ ਵਿੱਚ ਉਨਾਹਠ ਗਿਆਰਾਂ ਦਿੱਤਾ ਜਾਣਾ ਮੇਰੇ ਵੀਰ। ਫਰੈਂਡਸ ਕਬੂਤਰ ਕਲੱਬ ਜਗਰਾਉਂ ਦੇ ਵੱਲੋਂ ਮੇਰੇ ਵੀਰ, ਜਗਰਾਉਂ ਵਾਲਿਆਂ ਨੇ ਪਹਿਲੀ ਵਾਰ ਮੇਰੇ ਵੀਰ ਐਨ ਕਹਿੰਦੇ ਵੱਡਾ ਟਰੈਕਟਰ ਦੇਣਾ ਜਿਹਨੂੰ ਦੁਨੀਆ ਉਨਾਹਠ ਗਿਆਰਾਂ ਕਹਿੰਦੀ ਹੈ, ਜਿਹੜਾ ਟਰੈਕਟਰ ਬਾਈ ਸਿੱਧੂ ਮੂਸੇਵਾਲੇ ਨੇ ਮਸ਼ਹੂਰ ਕਰਤਾ ਮੇਰੇ ਵੀਰ, ਉਹ ਟਰੈਕਟਰ ਦਿੱਤਾ ਜਾਣਾ ਜਿਹਨੂੰ ਦੁਨੀਆ ਉਨਾਹਠ ਗਿਆਰਾਂ ਕਹਿੰਦੀ ਹੈ। ਆ ਗਿਆ, ਆ ਗਿਆ, ਆ ਗਿਆ ਓਏ ਉਨਾਹਠ ਗਿਆਰਾਂ ਤੀਹ ਮਈ ਨੂੰ ਆ ਗਿਆ ਮੇਰੇ ਵੀਰ, ਪਿੰਡ ਸ਼ੇਰਪੁਰ ਕਲਾਂ ਦੀ ਧਰਤੀ ਤੇ ਐਨ ਕਹਿੰਦੇ ਤੀਹ ਮਈ ਨੂੰ ਦਿੱਤਾ ਜਾਵੇਗਾ। ਆਓ ਕਹਿੰਦੇ ਉਨਾਹਠ ਗਿਆਰਾਂ ਪੜਾਕੇ ਪੈਣਗੇ ਮੇਰੇ ਮਿੱਤਰੋ, ਕੁੰਡੀਆਂ ਦੇ ਸਿੰਘ ਫਸਣਗੇ, ਐਨ ਕਹਿੰਦੇ ਪੂਰੀ ਠਾ ਠਾ।